ਸੀਬੀਐਸਈ ਬੋਰਡ ਦੇ ਹੇਠ ਬਹੁਤੇ ਸਕੂਲ ਆਉਂਦੇ ਨੇ ਜਿਹੜੇ ਲੁੱਟ ਕਰ ਰਹੇ ਨੇ। ਉੱਥੇ ਸਿਲੇਬਸ ਇੱਕ ਹੈ, ਪ੍ਰਕਾਸ਼ਨ ਵੱਖਰੇ ਵੱਖਰੇ ਨੇ, ਕਿਤਾਬਾਂ ਵੱਖਰੀਆਂ ਵੱਖਰੀਆਂ ਨੇ, ਕੀ ਕਾਰਨ ਹੈ?
ਫਿਰ ਇਹ ਹਰਜੀਤ ਜੀ, ਹਰਜੀਤ ਜੀ, ਦੁਕਾਨਦਾਰੀ ਦੇਖੋ ਵੀ ਕਿਸ ਹੱਦ ਤੱਕ ਡਰਾਮੇਬਾਜ਼ੀ ਸ਼ੁਰੂ ਹੋ ਚੁੱਕੀ ਹੈ।
ਹੂੰ
ਉਹਨਾਂ ਦੀਆਂ ਕਿਤਾਬਾਂ ਦਾ ਖਰਚਾ ਜਿਹੜਾ ਓਵਰਬਰਡਨ ਬਣਿਆ ਹੋਇਆ ਪੇਰੈਂਟ ਤੇ, ਇਹ ਦੇਖੋ ਕਿੰਨਾ ਨੁਕਸਾਨ ਦੇ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀਤ ਹਰਜੀਤ ਹਾਜ਼ਰ ਹਾਂ। ਕਿਤਾਬਾਂ ਮਹਿੰਗੀਆਂ ਨੇ, ਇਸ ਮੁੱਦੇ ਦੇ ਉੱਪਰ ਅਸੀਂ ਕਈ ਪ੍ਰੋਗਰਾਮ ਕਰ ਚੁੱਕੇ ਹਾਂ। ਉਸੇ ਲੜੀ ਦੇ ਤਹਿਤ ਅੱਜ ਮੈਂ ਪਹੁੰਚਿਆ ਮੈਮ ਅਮਿਤਾ ਸ਼ਰਮਾ ਕੋਲ। ਲੰਮਾ ਤਜਰਬਾ ਹੈ ਸਕੂਲਿੰਗ ਦਾ, ਕਾਲਜ ਦੇ ਵਿੱਚ ਐਜੂਕੇਸ਼ਨ ਦੇਣ ਦਾ, ਅੰਦਰਲੀਆਂ ਗੱਲਾਂ ਕੀ ਨੇ ਇਹ ਸਮਝਣ ਦਾ ਯਤਨ ਕਰਾਂਗੇ। ਆਓ ਸਵਾਗਤ ਕਰਦੇ ਹਾਂ ਮੈਮ ਅਮਿਤਾ ਸ਼ਰਮਾ ਜੀ ਦਾ। ਸਤਿ ਸ਼੍ਰੀ ਅਕਾਲ ਮੈਮ ਜੀ ਆਇਆਂ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਹੋ?
ਹਾਂਜੀ ਹਾਂਜੀ ਹਰਜੀਤ ਜੀ।
ਮੈਮ, ਕਿਤਾਬਾਂ ਮਹਿੰਗੀਆਂ ਦਾ ਰੌਲਾ ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਦੇ ਵਿੱਚ ਵੀ ਪਾਇਆ ਸੀ।
ਹਾਂਜੀ ਹਾਂਜੀ
ਇਸ ਵਕਤ ਇਸ ਰੁੱਤ ਦੇ ਵਿੱਚ ਮਾਪਿਆਂ ਨੂੰ ਲੁੱਟਿਆ ਜਾ ਰਿਹਾ ਕਿਤਾਬਾਂ ਜ਼ਰੀਏ,
ਜੀ।
ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਇਹ ਦੱਸੋ, ਕਿਤਾਬਾਂ ਜ਼ਰੀਏ ਲੁੱਟ ਹੋ ਰਹੀ ਹੈ?
ਦੇਖੋ ਹਰਜੀਤ ਜੀ, ਪ੍ਰੀਵੀਅਸ ਜਿਹੜਾ ਸੈਸ਼ਨ ਕੀਤਾ ਸੀ ਉਦੋਂ ਵੀ ਆਪਾਂ ਇਹੀ ਡਿਸਕਸ ਕੀਤਾ ਸੀ। ਇਹ ਤਾਂ ਹੰਡਰਡ ਪਰਸੈਂਟ ਹੈ, ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ, ਇਹਦੇ 'ਚ ਕੋਈ ਸੈਕਿੰਡ ਓਪੀਨੀਅਨ ਹੈ ਹੀ ਨਹੀਂ ਹੈ।
ਹੂੰ ਹੂੰ
ਮੈਂ ਤਾਂ ਇਹ ਚੀਜ਼ ਤੇ ਹੈਰਾਨ ਹੈ ਕਿ ਕੋਈ ਪੈਰੈਂਟ ਇਨੀਸ਼ੀਏਟਿਵ ਕਿਉਂ ਨਹੀਂ ਲੈ ਰਿਹਾ।
ਹੂੰ
ਅਪਰੋਚ ਕਰੋ ਹਾਇਰ ਅਥਾਰਟੀ ਨੂੰ, ਸਕੂਲ ਦੇ ਵਿੱਚ ਆ ਕੇ ਅਪਰੋਚ ਕਰੋ ਤਾਂ ਕਿ ਕੁਝ ਇਹਨਾਂ ਚੀਜ਼ਾਂ ਦਾ ਹੱਲ ਨਿਕਲ ਸਕੇ। ਜਿਹੜਾ ਤਾਂ ਅਪਰ ਸ਼੍ਰੇਣੀ ਹੈ, ਅਪਰ ਕਲਾਸ ਹੈ, ਉਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਮੈਡੀਓਕਰ ਜਾਂ ਪੂਅਰ ਉਹ ਬੰਦੇ ਸਫਰ ਕਰ ਰਹੇ ਹੈ।
ਵੱਡੇ ਪੱਧਰ ਤੇ ਉਸ ਮਾਂ-ਬਾਪ ਲਈ ਕੰਡੇ ਬੀਜੇ ਜਾ ਰਹੇ।
ਬਹੁਤ ਬੁਰੀ ਗੱਲ ਹੋ ਰਹੀ ਹੈ। ਦੇਖੋ, ਸਿਲੇਬਸ ਜਦੋਂ ਇੱਕ ਹੈ ਤਾਂ ਅਲੱਗ-ਅਲੱਗ ਬੁੱਕਸ ਦਾ ਮੁੱਦਾ ਕੀ ਹੈ, ਮੇਰੇ ਤਾਂ ਸਮਝ ਤੋਂ ਬਾਹਰ ਹੈ।
ਹੂੰ ਹੂੰ
ਮੈਰਿਟ ਜਿਹੜੀ ਟੈਂਥ ਦੀ ਹੈ ਜਾਂ ਟਵੈਲਥ ਦੀ ਹੈ, ਕੰਬਾਈਨ ਬੇਸਿਸ ਹੁੰਦੀ ਹੈ, ਇਹਦੇ 'ਚ ਤਾਂ ਕੋਈ ਪ੍ਰਿਸਕ੍ਰਿਪਸ਼ਨ ਨਹੀਂ ਹੁੰਦੀ, ਐਨਸੀਈਆਰਟੀ ਨੂੰ ਹੀ ਇਕੱਲੀ ਨੂੰ ਫੋਲੋ ਕੀਤਾ ਜਾਂਦਾ ਹੈ।
ਹੂੰ
ਉਦੋਂ ਮੋਸਟਲੀ ਪ੍ਰੋਮੀਨੈਂਟ ਸਕੂਲਸ ਵੀ ਐਨਸੀਈਆਰਟੀ ਨੂੰ ਫੋਲੋ ਕਰਾਉਂਦੇ ਆ। ਤਾਂ ਫਿਰ ਅੱਠ ਸਾਲ ਦਾ ਟਾਈਮ ਪੀਰੀਅਡ ਹੈ ਜਿਹੜਾ, ਸਪੈਸ਼ਲੀ ਨਰਸਰੀ ਤੋਂ ਲੈ ਕੇ ਫਸਟ ਟੂ ਏਟ ਤਾਂ ਸਿੱਧੇ ਅੱਠ ਸਾਲ ਇਹੀ ਹੋ ਗਏ। ਚਾਰ ਸਾਲ ਬੱਚੇ ਦੇ ਐਲਕੇਜੀ, ਯੂਕੇਜੀ ਇਹਨਾਂ ਦੇ ਵਿੱਚ ਹੁੰਦਾ, ਤੇ ਮਤਲਬ ਇੱਕ ਤਰ੍ਹਾਂ ਦਸ ਸਾਲ ਬੱਚੇ ਦੇ ਖਰਾਬ ਹੋ ਰਹੇ ਹੈ। ਬੱਚੇ ਦੇ ਖਰਾਬ ਹੋਣ ਦੇ ਨਾਲ ਨਾਲ ਉਹਨਾਂ ਦੀਆਂ ਕਿਤਾਬਾਂ ਦਾ ਖਰਚਾ ਜਿਹੜਾ ਓਵਰਬਰਡਨ ਬਣਿਆ ਹੋਇਆ ਪੇਰੈਂਟ ਤੇ, ਇਹ ਦੇਖੋ ਕਿੰਨਾ ਨੁਕਸਾਨ ਦੇ ਰਿਹਾ।
ਮਾਪੇ ਵੀ ਸਮਝਦੇ ਨੇ ਵੀ ਲੁੱਟਿਆ ਜਾ ਰਿਹਾ ਹੈ, ਆਲੇ ਦੁਆਲੇ ਵੀ ਰੌਲਾ ਹੈ, ਬਹੁਤ ਸਾਰੇ ਚੈਨਲਾਂ ਜ਼ਰੀਏ ਵੀ ਇਹ ਗੱਲ ਰੱਖੀ ਜਾ ਰਹੀ ਹੈ ਕਿ ਮਾਪਿਆਂ ਨੂੰ ਲੁੱਟਿਆ ਜਾ ਰਿਹਾ ਹੈ। ਇਸ ਰੁੱਤ ਦੇ ਵਿੱਚ ਤੁਹਾਡੇ ਤਜਰਬੇ ਦੇ ਆਧਾਰ ਤੇ ਮਾਪੇ ਕੀ ਕਰ ਸਕਦੇ ਨੇ?
ਮਾਪੇ ਦੇਖੋ ਰਿਟਨ ਦੇ ਵਿੱਚ ਕੰਪਲੇਂਟ ਕਰਨ, ਹਾਇਰ ਅਥਾਰਟੀ ਨੂੰ ਕੰਪਲੇਂਟ ਕਰਨ, ਸਕੂਲ ਦੇ ਵਿੱਚ ਜਾ ਕੇ ਡਿਸਕਸ ਕਰਨ।
ਉਸ ਉਂਝ ਲੜਨ ਭਿੜਨ ਨੂੰ ਆਪਾਂ ਸਾਰੇ ਇਕੱਠੇ ਹੋ ਜਾਂਦੇ ਆ, ਬਟ ਇੱਕ ਮੁੱਦਾ ਜਿਹੜਾ ਸੋਸ਼ਲ ਵਰਕ ਦਾ ਸਭ ਤੋਂ ਮੇਨ ਹਿੱਸਾ ਹੈ, ਜੇ ਤੁਸੀਂ ਸਮਾਜ ਦੇ ਲਈ ਕੰਮ ਕਰ ਰਹੇ ਹੋ ਤਾਂ ਮੇਰੇ ਖਿਆਲ ਦੇ ਵਿੱਚ ਇਹ ਚੀਜ਼ ਤੇ ਫੋਕਸ ਕਰਨਾ ਤੁਹਾਡਾ ਹੱਕ ਬਣਦਾ ਹੈ।
ਹੂੰ
ਜਦੋਂ ਤੁਸੀਂ ਕਿਸੇ ਦੇ ਨਾਲ ਡਿਸਕਸ਼ਨ ਹੀ ਨਹੀਂ ਕਰੋਗੇ, ਜਾ ਕੇ ਕੋਈ ਰਿਟਨ ਕੰਪਲੇਂਟ ਹੀ ਨਹੀਂ ਦਓਗੇ, ਤਾਂ ਕੋਈ ਨਹੀਂ ਕਰੇਗਾ ਤੁਹਾਡੇ ਲਈ ਇਹ ਚੀਜ਼। ਆਰਾਮ ਤਾਂ ਹਰ ਕੋਈ ਚਾਹੁੰਦਾ ਹੈ, ਐਫਰਟ ਨਹੀਂ ਚਾਹੁੰਦਾ।
ਹੂੰ
ਬਣੀ ਬਣਾਈ ਖਿਚੜੀ ਨਹੀਂ, ਦੇਖੋ ਇੰਨੀ ਸੌਖੀ ਨਹੀਂ ਹੈ। ਬਿਨਾਂ ਰੋਏ ਤਾਂ ਈਵਨ ਮਾਂ ਵੀ ਬੱਚੇ ਨੂੰ ਦੁੱਧ ਨਹੀਂ ਪਿਲਾਉਂਦੀ, ਤਾਂ ਤੁਹਾਡਾ ਤਾਂ ਦੇਖੋ ਸੋਚੂ ਕੌਣ?
ਹੂੰ ਦੋਸਤੋ, ਮਾਪਿਆਂ ਨੂੰ ਚਾਹੀਦਾ ਹੈ, ਅਮਿਤਾ ਸ਼ਰਮਾ ਜੀ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਜ਼ਿਲ੍ਹਾ ਸਿੱਖਿਆ ਅਫਸਰ ਹੈ, ਜਿਹਦੇ ਹੇਠ, ਜਿਹਦੀ ਰਜ਼ਾਮੰਦੀ ਤਹਿਤ, ਜਿਹਦੀ ਨਿਗਰਾਨੀ ਤਹਿਤ ਪ੍ਰਾਈਵੇਟ ਸਕੂਲ ਹੈ ਚਾਹੇ ਸਰਕਾਰੀ ਸਕੂਲ ਹੈ, ਉਹ ਚੱਲ ਰਹੇ ਨੇ। ਉਹਨਾਂ ਦੀ ਕਮਾਂਡ ਹੈ, ਕੰਟਰੋਲ ਹੈ, ਤੁਸੀਂ ਉਸ ਥਾਂ ਤੇ ਜਾ ਕੇ ਕੰਪਲੇਂਟ ਕਰ ਸਕਦੇ ਹੋ। ਅਮਿਤਾ ਮੈਮ, ਕਈਆਂ ਦਾ ਕਹਿਣਾ ਇਹ ਵੀ ਹੈ ਕਿ ਉਸ ਉਹਨਾਂ ਕੰਪਲੇਂਟਾਂ ਨਾਲ ਕੀ ਹੋ ਜਾਊਗਾ, ਇਹ ਵੱਡੇ ਪੱਧਰ ਦਾ ਸਕੈਂਡਲ ਹੈ, ਬਹੁਤ ਵੱਡੇ ਪੱਧਰ ਤੇ ਲੁੱਟ ਹੋ।
ਨਹੀਂ ਨਹੀਂ, ਜਦੋਂ ਹਰਜੀਤ ਜੀ ਰਿਸੀਵਿੰਗ ਲਈ ਜਾਵੇ, ਕਿਹੜੇ ਆਫੀਸਰ ਨੂੰ ਤੁਸੀਂ ਲੈਟਰ ਸੈਂਡ ਕੀਤੀ ਹੈ ਜਾਂ ਬਾਈ ਹੈਂਡ ਪਕੜਾ ਕੇ ਆਏ ਹੋ, ਤਾਂ ਇੱਕ ਰਿਸੀਵਿੰਗ ਲਈ ਜਾਵੇ, ਰਿਸੀਵਡ ਕਾਪੀ ਰੱਖੀ ਜਾਵੇ ਆਪਣੀ ਫਾਈਲ ਦੇ ਵਿੱਚ, ਸੱਤ ਡੇਜ਼ ਇੰਤਜ਼ਾਰ ਕੀਤਾ ਜਾਵੇ, ਫਿਰ ਉਹਨੂੰ ਫੋਲੋ ਅਪ ਤੇ ਲਿਆਂਦਾ ਜਾਵੇ, ਸੱਤ ਦਿਨ ਬਾਅਦ ਫਿਰ ਦੁਬਾਰਾ ਐਪਲੀਕੇਸ਼ਨ ਦਿੱਤੀ ਜਾਵੇ, ਕਿਵੇਂ ਨਹੀਂ ਸੁਣਵਾਈ ਹੋਊਗੀ?
ਹੂੰ ਅੱਛਾ, ਤੁਸੀਂ ਸੀਬੀਐਸਈ ਦੇ ਸਿਲੇਬਸ ਦੀ ਗੱਲ ਕੀਤੀ ਵੀ ਸਿਲੇਬਸ ਇੱਕ ਹੈ, ਚਾਹੇ ਉਹ ਨਰਸਰੀ ਕਲਾਸ ਤੋਂ ਅੱਠਵੀਂ ਕਲਾਸ ਤੱਕ, ਨਾਈਨਥ ਕਲਾਸ ਤੱਕ ਤਾਂ ਚਲੋ ਐਨਸੀਆਰਟੀ ਫੋਲੋ ਕਰਾਉਂਦੇ ਹੀ ਨੇ। ਸੀਬੀਐਸਈ ਬੋਰਡ ਦੇ ਹੇਠ ਬਹੁਤੇ ਸਕੂਲ ਆਉਂਦੇ ਨੇ ਜਿਹੜੇ ਲੁੱਟ ਕਰ ਰਹੇ ਨੇ, ਉੱਥੇ ਸਿਲੇਬਸ ਇੱਕ ਹੈ, ਪ੍ਰਕਾਸ਼ਨ ਵੱਖਰੇ ਵੱਖਰੇ ਨੇ, ਕਿਤਾਬਾਂ ਵੱਖਰੀਆਂ ਵੱਖਰੀਆਂ ਨੇ, ਕੀ ਕਾਰਨ ਹੈ?
ਫਿਰ ਇਹ ਹਰਜੀਤ ਜੀ, ਹਰਜੀਤ ਜੀ ਦੁਕਾਨਦਾਰੀ ਕਾਰਨ ਕੀ ਹੈ? ਸਬਜ਼ ਬਾਗ ਦਿਖਾ ਦਿੱਤੇ ਜਾਂਦੇ ਆ, ਪੰਜਾਹ ਰੁਪਏ ਦੀ ਬੁੱਕ ਤੁਸੀਂ ਪ੍ਰਿੰਟ ਕੀਤੀ, ਮਾਰਕੀਟ 'ਚ ਢਾਈ ਸੌ ਦੀ ਆ ਗਈ, ਫਿਰ ਰੁਪਈਆ ਵਿਚਲਾ ਵੀ ਤਾਂ ਹੈ ਨਾ। ਦੇਖੋ, ਫੀਸਾਂ ਦੇਣੀਆਂ ਇਹ ਤੁਹਾਡੀ ਪਰਸਨਲ ਚੁਆਇਸ ਹੈ ਕਿ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਿਵੇਂ ਦਾ ਸਕੂਲ ਸਿਲੈਕਟ ਕਰ ਰਹੇ ਹੋ, ਉਹਦੇ ਵਿੱਚ ਨਹੀਂ ਆਪਾਂ ਇੰਟਰਫੀਅਰ ਕਰਦੇ। ਬਟ ਜਿਹੜਾ ਕਿਤਾਬਾਂ ਦਾ ਮਸਲਾ ਹੈ, ਜਦੋਂ ਸੀਬੀਐਸਈ ਨੇ ਐਨਸੀਆਰਟੀ ਦੀਆਂ ਬੁੱਕਸ ਸਿਲੇਬਸ ਤੁਹਾਨੂੰ ਰਿਕਮੈਂਡ ਕੀਤੇ ਹੈ, ਤਾਂ ਇਹ ਇੱਕ ਕੁਝ ਤੁਹਾਨੂੰ ਸੋਚਣਾ ਚਾਹੀਦਾ ਹੈ, ਇਨੀਸ਼ੀਏਟਿਵ ਲੈ ਕੇ ਗੱਲ ਕਰਨੀ ਚਾਹੀਦੀ ਹੈ ਕਿ ਅੱਠ ਦਸ ਸਾਲ ਵੀ ਸਾਰੇ ਆਲ ਇੰਡੀਆ ਲੈਵਲ ਤੇ ਉਹੀ ਚੀਜ਼ਾਂ ਨੂੰ, ਉਹੀ ਕਿਤਾਬਾਂ ਨੂੰ ਅੱਗੇ ਲਿਆਂਦਾ ਜਾਵੇ। ਇਹਦੇ ਨਾਲ ਗਰੀਬ ਤੇ ਅਮੀਰੀ ਦਾ ਫਰਕ ਖਤਮ ਹੋ ਜਾਏਗਾ। ਐਜੂਕੇਸ਼ਨ ਉਹੀ ਸੇਮ ਬੁੱਕਸ ਚੋਂ ਪੜ੍ਹ ਕੇ ਇਸ ਤਰ੍ਹਾਂ ਲੱਗੇਗਾ ਕਿ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ।
ਅਮਿਤਾ ਮੈਮ,
ਮੈਰਿਟ ਜਦੋਂ ਚੱਕੀ ਜਾਂਦੀ ਹੈ, ਫਿਰ ਤੁਸੀਂ ਦੱਸੋ ਵੀ ਕਿਹੜੇ ਐਨਸੀਆਰਟੀ ਦੋ ਸਾਲ ਪੜ੍ਹਾ ਕੇ ਤਾਂ ਨਹੀਂ ਆਪਾਂ ਰਿਜ਼ਲਟ ਕਰਦੇ ਦੇਖਦੇ।
ਹੂੰ ਬਿਲਕੁਲ। ਅੱਛਾ, ਇੱਕ ਗੱਲ ਰੱਖੋ, ਸਿੱਖਿਆ ਸਾਡੇ ਲਈ ਸੇਵਾ ਦਾ ਸਰਕਾਰਾਂ ਲਈ ਇੱਕ ਸਾਧਨ ਰਹੀ ਹੈ ਕਿ ਅਸੀਂ ਇਸ ਜ਼ਰੀਏ, ਕਿਉਂਕਿ ਮਤਲਬ ਗਿਆਨ ਵੰਡਣਾ ਹੈ, ਚਾਨਣ ਵੰਡਣਾ ਸਮਾਜ ਦੇ ਵਿੱਚ।
ਹਾਂਜੀ,
ਜਦੋਂ ਦੀ ਸਿੱਖਿਆ ਵਪਾਰ ਬਣੀ ਹੈ, ਵੱਖਰੇ ਵੱਖਰੇ ਢੰਗ ਦੇ ਨਾਲ ਮੁਨਾਫਾ ਲੈਣ ਦੇ ਯਤਨ ਕੀਤੇ ਜਾ ਰਹੇ ਨੇ। ਇੱਕ ਨਵੀਂ ਗੱਲ ਤੁਸੀਂ ਮੈਨੂੰ ਦੱਸ ਰਹੇ ਸੀ ਇੰਟਰਵਿਊ ਤੋਂ ਪਹਿਲਾਂ, ਉਹ ਵੀ ਜ਼ਰੂਰ ਸ਼ੇਅਰ ਕਰੋ ਕਿ ਕਿਸ ਤਰੀਕੇ ਨਾਲ ਜਿਹੜਾ ਪ੍ਰੀ ਨਰਸਰੀ ਦੇ ਵਿੱਚ ਬੱਚਾ ਦਾਖਲ ਹੋਣਾ, ਉਹਦੇ ਲਈ ਵੀ ਐਂਟਰੈਂਸ ਟੈਸਟ, ਉਹ ਉਹ ਕੀ ਕਹਾਣੀ?
ਹਾਂ, ਤੁਸੀਂ ਇਹ ਦੇਖੋ ਵੀ ਕਿਸ ਹੱਦ ਤੱਕ ਡਰਾਮੇਬਾਜ਼ੀ ਸ਼ੁਰੂ ਹੋ ਚੁੱਕੀ ਹੈ।
ਹੂੰ
ਇੱਕ ਢਾਈ ਸਾਲ ਤੋਂ ਪੌਣੇ ਤਿੰਨ ਸਾਲ ਦਾ ਬੱਚਾ ਜਦੋਂ ਐਡਮਿਸ਼ਨ ਲਈ ਆਪਣੇ ਪੇਰੈਂਟਸ ਨਾਲ ਜਾਂਦਾ ਹੈ ਤਾਂ ਬੜੀ ਇੱਕ ਸ਼ਰਮਨਾਕ ਗੱਲ ਹੈ, ਉਹਨੂੰ ਕਹਿ ਦਿੱਤਾ ਜਾਂਦਾ ਕਿ ਅਲਫਾਬੈਟਸ, ਉਹਦੇ ਪੇਰੈਂਟਸ ਨੂੰ ਕਹਿ ਦਿੱਤਾ ਜਾਂਦਾ ਕਿ ਅਲਫਾਬੈਟਸ ਇਹਨੂੰ ਕੰਪਲੀਟ ਆਣੇ ਚਾਹੀਦੇ ਹੈ, ਅਸੀਂ ਇੱਕ ਜਾਂ ਦੋ ਡੋਟਸ ਤੋਂ ਬਿਨਾ ਹੈਲਪ ਨਹੀਂ ਕਰ ਸਕਦੇ। ਦੂਜੇ ਪਾਸੇ ਤੇ ਇੱਕ ਟੂ ਦਸ ਵੀ ਇਹਨੂੰ ਆਣਾ ਜ਼ਰੂਰੀ ਹੈ। ਮੈਂ ਇਹ ਪੁੱਛਣਾ ਚਾਹਾਂਗੀ ਕਿ ਢਾਈ ਤੋਂ ਤਿੰਨ ਸਾਲ ਦੇ ਬੱਚਾ ਕਿੱਥੋਂ ਸਿੱਖ ਕੇ ਆਏਗਾ? ਦੋ ਸਾਲ ਤਾਂ ਉਹਨੂੰ ਹਜੇ ਦੁਨੀਆ 'ਚ ਆਏ ਹੀ ਹੋਏ ਆ, ਤੇ ਫਿਰ ਟੀਚਰ ਦਾ ਰੋਲ ਕੀ ਹੋਏਗਾ?
ਹੂੰ ਬਟ
ਨਰਸਰੀ ਦੇ ਵਿੱਚ ਪੂਰੇ ਡਿਊਰੇਸ਼ਨ ਇੱਕ ਈਅਰ ਦੇ ਵਿੱਚ ਟੀਚਰ ਕੀ ਕਰੇਗਾ? ਕੀ ਹੱਥ ਤੇ ਹੱਥ ਰੱਖ ਕੇ ਸਿਰਫ ਇਹ ਕਹਿਣਗੇ ਕਿ ਸਾਡੇ ਬੈਸਟ ਰਿਜ਼ਲਟਸ ਆਏ ਆ? ਤੇ ਤੁਹਾਡੀ ਐਫਰਟ ਕੀ ਹੋਏਗੀ? ਬੱਚੇ ਦੇ ਲਈ ਇੰਨਾ ਪ੍ਰੈਸ਼ਰਾਈਜ਼ ਕਰਨਾ ਠੀਕ ਨਹੀਂ ਹੈ ਬੱਚੇ ਨੂੰ ਲੈ ਕੇ। ਇਹ ਇੱਕ ਸਿਰਫ ਸਾਫ਼ ਪਤਾ ਲੱਗਦਾ ਹੈ ਕਿ ਦੁਕਾਨਦਾਰੀ ਹੈ। ਇਹ ਦੁਕਾਨਦਾਰੀ ਨੂੰ ਬੰਦ ਕਰਨਾ ਚਾਹੀਦਾ ਹੈ। ਜੇ ਤੁਹਾਡੇ ਕੋਲੇ ਸੀਟਸ ਇੱਕ ਜਾਂ ਦੋ ਹੈ, ਫਿਰ ਐਡਾ ਗ੍ਰੈਂਡ ਲੈਵਲ ਤੇ ਡਰਾਮਾ ਨਾ ਕਰੋ। ਕੰਡੀਸ਼ਨਸ ਉਹ ਰੱਖੋ ਜਿਹੜੀਆਂ ਟੋਲਰੇਬਲ ਹੋਣ, ਸੁਣਨ 'ਚ ਵੀ ਅੱਛੀਆਂ ਲੱਗਣ।
ਹੂੰ
ਇਹਦਾ ਕੋਈ ਫਾਇਦਾ ਨਹੀਂ ਹੈ ਕਿ ਆਪਾਂ ਐਵੇਂ ਸਬਜ਼ ਬਾਗ ਦਿਖਾ ਕੇ ਆਪਣੇ ਸਕੂਲ ਦਾ ਨੇਮ ਫੇਮ ਵੀ ਅਸੀਂ ਬਹੁਤ ਪ੍ਰੋਮੀਨੈਂਟ ਹਾਂ, ਅਸੀਂ ਬਹੁਤ ਆਪਣੀ ਪਹਿਚਾਨ ਬਣਾ ਚੁੱਕੇ ਹਾਂ। ਤੁਹਾਡੀ ਪਹਿਚਾਨ ਤਾਂ ਉਦੋਂ ਹੀ ਜ਼ੀਰੋ ਹੋ ਗਈ ਜਦੋਂ ਢਾਈ ਤੋਂ ਤਿੰਨ ਸਾਲ ਨੂੰ ਤੁਸੀਂ ਸੌ ਪਰਸੈਂਟ ਕਹਿ ਰਹੇ ਹੋ ਵੀ ਪਰਫੈਕਸ਼ਨ ਚਾਵੇ। ਮੈਨੂੰ ਤਾਂ ਨਹੀਂ ਕੋਈ ਇਹ ਚੀਜ਼ ਦੇਖੋ ਠੀਕ ਲੱਗੀ।
ਦੋਸਤੋ, ਸਕੂਲ ਜਿਹੜੇ ਨੇ ਉਹ ਸਾਡੀਆਂ ਭਾਵਨਾਵਾਂ ਨਾਲ ਖੇਡ ਰਹੇ ਨੇ। ਅਮਿਤਾ ਮੈਡਮ ਦਾ ਕਹਿਣਾ ਹੈ ਕਿ ਢਾਈ ਸਾਲ ਦੇ ਬੱਚੇ ਤੋਂ ਜੇ ਅਲਫਾਬੈਟ ਤੇ ਦਸ ਤੱਕ ਕਾਊਂਟਿੰਗ ਮੰਗੀ ਜਾ ਰਹੀ ਹੈ, ਹਾਲੇ ਉਹਨੇ ਸਕੂਲ ਦਾ ਮੂੰਹ ਦੇਖਣਾ ਹੈ, ਕਿਉਂਕਿ ਸਕੂਲ ਅਸੀਂ ਗਿਆਨ ਲਈ ਜਾਂਦੇ ਹਾਂ, ਸਿੱਖਣ ਲਈ ਜਾਂਦੇ ਹਾਂ, ਤੇ ਉੱਥੇ ਵੀ ਜੇ ਤੁਸੀਂ ਪ੍ਰੀ ਨਰਸਰੀ ਦੇ ਬੱਚੇ ਨੂੰ ਵੀ ਐਂਟਰੈਂਸ ਟੈਸਟ ਰੱਖ ਕੇ ਇਸ ਕਰਕੇ ਡਿਸਕਾਰਡ ਕਰਦੇ ਹੋ, ਡਿਸਕੁਆਲੀਫਾਈ ਕਰਦੇ ਹੋ ਸਕੂਲ ਲਈ ਕਿ ਇਹ ਸਾਡੇ ਸਕੂਲ ਦੇ ਲੈਵਲ ਦਾ ਬੱਚਾ ਨਹੀਂ ਹੈ, ਤਾਂ ਤੁਸੀਂ ਬੱਚੇ ਦੀਆਂ, ਮਾਪਿਆਂ ਦੀਆਂ ਭਾਵਨਾਵਾਂ ਨਾਲ ਖੇਡਦੇ ਹੋ। ਸੰਗਰੂਰ ਦੇ ਬਹੁਤੇ ਸਕੂਲ ਇਹ ਕਰ ਰਹੇ ਨੇ। ਇਹ ਤਮਾਸ਼ਾ ਬੰਦ ਹੋਣਾ ਚਾਹੀਦਾ ਹੈ।
ਹਰਜੀਤ ਜੀ, ਹੋਇਆ ਇਹ ਸੌ ਪਰਸੈਂਟ ਹੋਇਆ। ਮਾਰਚ ਫਸਟ ਨੂੰ ਸਕੂਲ ਨੇ ਐਂਟਰੈਂਸ ਰੱਖਿਆ ਹੋਇਆ ਸੀ। ਹੁਣ ਦੇਖੋ, ਮੈਂ ਜ਼ਿਕਰ ਤਾਂ ਕੀ ਕਰਨਾ ਹੈ, ਨੇਮ ਤਾਂ ਮੈਂ ਕੀ ਲੈਣਾ ਹੈ, ਅਗਲਾ ਸੁਣ ਹੀ ਰਿਹਾ ਹੋਏਗਾ ਤੇ ਹੋ ਸਕਦਾ ਹੈ ਨੈਕਸਟ ਈਅਰ ਤੱਕ ਇਹਦੇ ਚ ਇੰਪਰੂਵਮੈਂਟ ਕਰ ਵੀ ਲਵੇ।
ਹੂੰ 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 ਹੂੰ
ਤੇ ਇਹ ਚੀਜ਼ ਬੜੀ ਸ਼ਰਮਨਾਕ ਹੈ। ਕਾਹਦਾ ਤੁਹਾਡਾ ਸਟੈਂਡਰਡ ਰਹਿ ਗਿਆ ਹੈ? ਤੇ ਬੱਚੇ ਨੇ ਅੱਸੀ ਪਰਸੈਂਟ ਉਹਦੇ ਚੋਂ ਮਾਰਕਸ ਲੈ ਲਏ ਪੌਣੇ ਤਿੰਨ ਸਾਲ ਦੇ ਬੱਚੇ ਨੇ, ਤੇ ਤੁਸੀਂ ਕਹਤਾ ਵੀ ਨਹੀਂ, ਇਹ ਫਿੱਟ ਨਹੀਂ ਹੈ, ਸਾਡੇ ਸਕੂਲ ਲਈ ਨਹੀਂ ਐਲੀਜੀਬਲ ਹੈ, ਇਹਨੂੰ ਅਸੀਂ ਐਡਮਿਸ਼ਨ ਨਹੀਂ ਦੇ ਸਕਦੇ।
ਹੂੰ
It means ਇਹ ਹੈ ਕਿ ਤੁਹਾਡੇ ਨੋਰਮਸ ਜ਼ੀਰੋ ਹੈ, ਟੂ ਬੀ ਵੈਰੀ ਫਰੈਂਕ, ਤੁਹਾਡੀ ਟੀਚਿੰਗ ਸਕਿੱਲਸ ਜ਼ੀਰੋ ਹੈ। ਇਹਦਾ ਮਤਲਬ ਤੁਹਾਨੂੰ ਆਪਣੀ ਟੀਚਿੰਗ ਤੇ ਸ਼ੱਕ ਹੈ, ਤੁਸੀਂ ਪਹਿਲਾਂ ਹੀ ਤਾਂ ਹੀ ਪਰਫੈਕਸ਼ਨ ਚ ਲੈਣਾ ਚਾਹੁੰਦੇ ਹੋ।
ਵੀ ਸਕੂਲ ਦਾ ਨਾਮ ਤਾਂ ਖਰਾਬ ਨਾ ਹੋਵੇ, ਬੱਚਾ ਮੈਰਿਟ ਚ ਆਉਣ ਵਾਲੇ ਟਾਈਮ ਚ ਆ ਜੇ, ਪਰ ਇਹ ਪਹਿਲਾਂ ਹੀ ਬਣੀ ਬਣਾਈ ਖਿਚੜੀ ਇਹਨੂੰ, ਸਮਝ ਰਹੇ ਹੋ ਗੱਲ?
ਹੂੰ ਮਿਲਣੀ ਚਾਹੀਦੀ ਹੈ, ਬਿਲਕੁਲ।
ਹਾਂ,
ਨਹੀਂ ਤਾਂ ਜਦੋਂ ਆਪਾਂ ਇਹ ਕਿਤਾਬਾਂ ਦਾ ਰੌਲਾ ਪਾਇਆ, ਸਕੂਲ ਦੇ ਸਕੂਲ ਦੀ ਲੁੱਟ ਦਾ ਰੌਲਾ ਪਾਇਆ, ਉੱਥੇ ਨਾ ਮਾਪਿਆਂ ਦੇ ਕਈ ਮਾਪਿਆਂ ਦੇ ਬੜੇ ਮਤਲਬ ਗੁੰਝਲਦਾਰ ਸਵਾਲ ਆਏ ਜਾਂ ਮਤਲਬ ਵੀ ਬੜਾ ਜ਼ਰੂਰੀ ਸਵਾਲ ਆਏ। ਉਹ ਕਹਿੰਦੇ ਵੀ ਸਿੱਖਿਆ ਦਾ ਜਿਹੜਾ ਪੂਰਾ ਤੰਤਰ ਹੈ, ਉਹਦੇ ਉੱਪਰ ਹੀ ਸਵਾਲ ਨੇ, ਸਾਡੇ ਬੱਚਿਆਂ ਨੂੰ ਉਹ ਕੁਝ ਪੜ੍ਹਾਇਆ ਜਾ ਰਿਹਾ ਜਿਹੜੇ ਉਹਨਾਂ ਦੇ ਕਿਸੇ ਵਕਤ ਕੰਮ ਹੀ ਨਹੀਂ ਆਉਣਾ, ਸਕਿੱਲ ਦੇ ਉੱਪਰ ਕੰਮ ਹੀ ਨਹੀਂ ਹੋ ਰਿਹਾ।
ਦੇਖੋ
ਇਹਦੇ ਬਾਰੇ ਕੀ ਕਹਿਣਾ?
ਦੇਖੋ ਜਿਹੜੀ ਐਜੂਕੇਸ਼ਨ ਹੈ ਨਾ, ਇਹ ਮਾੜੀ ਨਹੀਂ ਹੈ, ਇਹ ਤੁਹਾਡਾ ਨਜ਼ਰੀਆ, ਤੁਸੀਂ ਇਹਨੂੰ ਕਿਵੇਂ ਲੈਂਦੇ ਹੋ।
ਹੂੰ ਹੂੰ
ਹੁਣ ਮੈਂ ਬੋਲ ਰਹੀ ਹਾਂ, ਮੈਂ ਪੜ੍ਹੀ ਲਿਖੀ ਹਾਂ, ਮੈਂ ਆਊਟਸਪੋਕਨ ਹੈ, ਅਨਪੜ੍ਹ ਨੂੰ ਬਿਠਾ ਦਿਓ, ਫਰਕ ਪਤਾ ਲੱਗ ਜਾਏਗਾ।
ਹੂੰ
ਇਹ ਨਹੀਂ ਹੈ ਵੀ ਹਿਸਟਰੀ ਦੀ ਕੋਈ ਵੈਲਿਊ ਨਹੀਂ ਜਾਂ ਇੰਗਲਿਸ਼ ਦੀ ਨਹੀਂ ਜਾਂ ਹਿੰਦੀ ਦੀ ਨਹੀਂ ਜਾਂ ਪੰਜਾਬੀ ਦੀ ਨਹੀਂ, ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਉਹਦੇ ਚੋਂ ਕੀ ਤਲਾਸ਼ਦੇ ਹੋ।
ਹੂੰ ਹੂੰ ਅਮਿਤਾ ਮੈਡਮ ਨੇ ਬੜਾ ਫਰੈਂਕਲੀ ਕਹਿਣ ਦਾ ਯਤਨ ਕੀਤਾ ਹੈ ਕਿ ਜੇ ਸਾਨੂੰ ਰਾਜੇ ਰਾਣੀਆਂ ਪੜ੍ਹਾਏ ਜਾਂਦੇ ਨੇ ਤਾਂ ਅਸੀਂ ਉਹਨਾਂ ਹੀ ਰਾਜੇ ਰਾਣੀਆਂ ਨੂੰ ਕਿਉਂ ਲੈ ਕੇ ਬਹਿ ਗਏ? ਅਸੀਂ ਉਹ ਕੀ ਕਹਿਣਾ ਚਾਹੁੰਦੇ ਸੀ ਕਿ ਉਸ ਚੀਜ਼ ਦਾ ਸਾਡੇ ਤੇ ਅਸਰ ਹੋਵੇ, ਸਾਨੂੰ ਉਹ ਸੋਚਣਾ ਬਣਦਾ, ਸਾਨੂੰ ਉਸ ਦੇ ਉੱਪਰ ਧਿਆਨ ਦੇਣਾ ਬਣਦਾ। ਦੋਸਤੋ, ਸਮੇਂ-ਸਮੇਂ ਤੇ ਫਿਰ ਆਪਾਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਅਮਿਤਾ, ਮੈਂ ਹੋਰ ਕੁਝ ਕਹਿਣਾ ਚਾਹੁੰਦਾ?
ਦੇਖੋ, ਅੱਜ ਲਈ ਇੰਨਾ ਹੀ ਸਫੀਸ਼ੀਐਂਟ ਹੈ। ਇਸ ਮੁੱਦੇ ਨੂੰ ਚੱਕੋ, ਅੱਗੇ ਵਧੋ, ਇਨੀਸ਼ੀਏਟਿਵ ਲਓ, ਰਿਟਨ ਕੰਪਲੇਂਟ ਕਰੋ, ਰਿਸੀਵਿੰਗ ਕਾਪੀ ਇੱਕ ਆਪਣੀ ਫਾਈਲ 'ਚ ਰੱਖੋ, ਡੇਟ ਮੈਂਸ਼ਨ ਹੋਵੇ, ਜਿੱਥੋਂ ਰਿਸੀਵਿੰਗ ਕਾਪੀ ਲਓਗੇ ਉਹਦੇ ਸਿਗਨੇਚਰ ਤੁਹਾਡੇ ਕੋਲੇ ਹੋਣੇ ਚਾਹੀਦੇ ਆ। ਕਿਵੇਂ ਨਹੀਂ ਹੋਊਗਾ? ਤੁਸੀਂ ਆਪ ਫੀਲ ਕਰੋਗੇ ਨੈਕਸਟ ਸੈਸ਼ਨ ਤੱਕ ਕਿੰਨਾ ਸਮੂਥ ਹੋ ਜਾਏਗਾ ਸਿਸਟਮ।
ਬਿਲਕੁਲ ਦੋਸਤੋ, ਬੋਲਣਾ ਪੈਣਾ, ਜੇ ਤੁਸੀਂ ਬੋਲੋਗੇ ਜ਼ਰੂਰ ਮਸਲੇ ਹੱਲ ਹੋਣਗੇ। ਜੁੜੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।